ਹਾਂਜੀ ਸਰ, ਗੁਰਦੁਆਰਾ ਸ਼੍ਰੀ ਜੀਵਨ ਨਗਰ ਦੇ ਵਿੱਚ ਜਿਹੜੇ ਪ੍ਰੋਗਰਾਮ ਹੋ ਰਹੇ, ਇਹਨਾਂ ਬਾਰੇ ਥੋੜੀ ਜਾਣਕਾਰੀ, ਇਹ ਕਿਸ ਤਰ੍ਹਾਂ ਕੀਤੇ ਜਾ ਰਹੇ?
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਕੱਲ ਨੂੰ ਸਤਿਕਾਰਯੋਗ ਬੇਬੇ ਦਲੀਪ ਕੌਰ ਜੀ ਦੀ ਯਾਦ ਮਨਾਈ ਜਾ ਰਹੀ ਹੈ ਸ੍ਰੀ ਜੀਵਨ ਨਗਰ ਦੀ ਪਵਿੱਤਰ ਧਰਤੀ ਤੇ।
ਜੀ।
ਬੇਬੇ ਦਲੀਪ ਕੌਰ ਜੀ ਇਸ ਇਲਾਕੇ ਦੇ ਵਿੱਚ 2012 ਤੱਕ ਉਹਨਾਂ ਨੇ ਸੇਵਾ ਕੀਤੀ ਸਾਧ ਸੰਗਤ ਦੀ।
ਜੀ।
ਗੁਰੂ ਘਰ ਬੇਬੇ ਦਲੀਪ ਕੌਰ ਆ ਸੇਵ ਕਮਾਈ, ਪੁੱਤਰਾਂ ਦੀਆਂ ਦਾਤਾਂ ਵੰਡਦੇ ਦੀਨ ਦੁਖੀ ਸਹਾਈ। ਮਾਤਾ ਜੀਵਨ ਕੌਰ ਦੇ ਵਾਂਗਰਾਂ ਜਸ ਉਹਨਾਂ ਦਾ ਛਾਇਆ, ਇਸ ਇਲਾਕੇ ਵਿੱਚ ਵਾਜਬਾ ਉਹਨਾਂ ਦੀ ਸੀ ਸਰਮਾਇਆ।
ਜੀ, ਵਾਹ।
ਬੇਬੇ ਦਲੀਪ ਕੌਰ ਜੀ 1951 ਦੇ ਵਿੱਚ ਸਤਿਕਾਰਯੋਗ ਮਹਾਰਾਜ ਵੀਰ ਸਿੰਘ ਜੀ ਦੇ ਨਾਲ ਉਹਨਾਂ ਦਾ ਸ੍ਰੀ ਜੀਵਨ ਨਗਰ ਦੀ ਪਵਿੱਤਰ ਧਰਤੀ ਤੇ ਆਨੰਦ ਕਾਰਜ ਹੋਇਆ।
ਜੀ।
ਔਰ ਉਸ ਦਿਨ ਤੋਂ ਆ ਕੇ ਉਹਨਾਂ ਨੇ ਇੱਥੇ ਮਹਾਨ ਸੇਵਾ ਕੀਤੀ ਹਰ ਪੱਖ ਤੋਂ।
ਜੀ।
ਔਰ ਉਹਨਾਂ ਦੇ ਸਾਰੇ ਜਿਹੜੇ ਗੁਣ ਆ ਉਹ ਤਾਂ ਦੱਸੇ ਨਹੀਂ ਜਾ ਸਕਦੇ, ਪਰ ਉਹਨਾਂ ਨੇ ਹਰ ਗਰੀਬ ਦੀ ਇੱਥੇ ਮਦਦ ਕੀਤੀ, ਪਤਾ ਨਹੀਂ ਕਿੰਨਿਆਂ ਨੇ ਪਲਾਟ ਦਿੱਤੇ, ਕਿੰਨਿਆਂ ਦੇ ਵਿਆਹ ਕੀਤੇ।
ਜੀ।
ਔਰ ਹਰ ਗਰੀਬ ਆਏ ਦੀ ਸਹਾਇਤਾ ਕਰਦੇ ਸੀ। ਜਦੋਂ ਕੋਈ ਮੇਲਾ ਇੱਥੇ ਹੁੰਦਾ ਸੀ, ਅੱਧੀ ਸੰਗਤ ਜਿਹੜੀ ਸੀ ਬੇਬੇ ਜੀ ਦੇ ਦੁਆਲੇ ਬੈਠੀ ਹੁੰਦੀ ਸੀ।
ਜੀ।
ਇਹ ਉਹਨਾਂ ਦਾ ਪ੍ਰਭਾਵ ਸੀ। ਹਰ ਆਏ ਨਾਲ ਦੁੱਖ ਸੁੱਖ ਦੀ ਸਾਂਝ ਸੀ। ਜਦੋਂ ਵੀ ਕਿਸੇ ਨੇ ਜਾ ਕੇ ਮੱਥਾ ਟੇਕਣਾ, ਰਾਜੀ ਖੁਸ਼ੀ ਪੁੱਛ ਕੇ ਕੋਲ ਬੈਠੀ ਬੀਬੀ ਨੂੰ ਆਖਣਾ, ਮੇਰੀ ਫਰਿੱਜ ਚੋਂ ਲਿਆ ਕੇ ਇਹਨਾਂ ਨੂੰ ਜਲ ਪਾਣੀ ਛਕਾਓ।
ਜੀ।
ਔਰ ਉਹਨਾਂ ਦੀ ਇਸ ਇਲਾਕੇ ਦੇ ਵਿੱਚ ਬਹੁਤ ਛਤਰ ਛਾਇਆ ਸੀ। ਉਹਨਾਂ ਦੀ ਯਾਦ ਦੇ ਵਿੱਚ ਕੱਲ ਨੂੰ ਹੀ 23 ਨੂੰ ਸਤਿਗੁਰੂ ਦਲੀਪ ਸਿੰਘ ਜੀ ਦੀ ਕਿਰਪਾ ਨਾਲ, ਸਾਧ ਸੰਗਤ ਦੇ ਸੰਯੋਗ ਨਾਲ ਭਾਰੀ ਮੇਲਾ ਹੋ ਰਿਹਾ।
ਜੀ। ਠੀਕ ਹੈ।
ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ।
ਹਾਂਜੀ, ਇਹ ਪ੍ਰੋਗਰਾਮ ਜਿਹੜੇ ਸ਼ੁਰੂ ਹੋਏ ਸੀ, ਕਦੋਂ ਤੋਂ ਸ਼ੁਰੂ ਕੀਤੇ ਗਏ ਸੀ?
ਅੱਜ ਤੋਂ 9 ਦਿਨ ਪਹਿਲਾਂ ਸਤਿਗੁਰੂ ਦਲੀਪ ਸਿੰਘ ਜੀ ਦੇ ਹੁਕਮ ਅਨੁਸਾਰ ਇੱਥੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਸਮਰਪਿਤ ਇਹ ਪ੍ਰੋਗਰਾਮ ਇੱਥੇ ਸ਼ੁਰੂ ਕੀਤਾ ਗਿਆ ਸੀ ਜੀ, ਜਿਹੜਾ ਬਹੁਤ ਵਧੀਆ ਚੱਲ ਰਿਹਾ।
ਜੀ।
ਸੱਚੇ ਪਾਤਸ਼ਾਹ ਚੱਲ ਰਿਹਾ। ਸਾਧ ਸੰਗਤ ਨੇ ਬੜੀ ਕਿਰਪਾ ਕੀਤੀ, ਸਾਧ ਸੰਗਤ ਵੀ ਇਹਦੇ ਵਿੱਚ ਬਹੁਤ ਹਿੱਸਾ ਪਾ ਰਹੀ ਹੈ ਤੇ ਸਤਿਗੁਰਾਂ ਦੇ ਹੁਕਮ ਅਨੁਸਾਰ ਜਿਹੜਾ ਨਾ ਇਹ ਪ੍ਰੋਗਰਾਮ ਇੱਥੇ ਹੋ ਰਿਹਾ। ਤੇ ਸਤਿਗੁਰੂ ਰਾਮ ਸਿੰਘ ਜੀ ਜਿਹੜੇ ਆਜ਼ਾਦੀ ਦੇ ਪਹਿਲੇ ਘੁਲਾਟੀਏ, ਜਿਵੇਂ ਕਿ ਹੁਣ ਮਹਾਤਮਾ ਗਾਂਧੀ ਨੂੰ ਕਹਿੰਦੇ ਨੇ ਜੀ, ਉਹ ਅੰਦੋਲਨ ਜਿਹੜਾ ਸੁਤੰਤਰਤਾ ਸੈਲਾਨੀ ਜਿਹੜਾ ਜਾਂ ਮਹਾਤਮਾ ਗਾਂਧੀ ਹੀ ਅੰਦੋਲਨ ਸ਼ੁਰੂ ਕੀਤਾ ਸੀ, ਪਰ ਨਾ, ਸਤਿਗੁਰੂ ਰਾਮ ਸਿੰਘ ਜੀ ਨੇ ਉਹਨਾਂ ਤੋਂ 50 ਸਾਲ ਪਹਿਲਾਂ ਆਜ਼ਾਦੀ ਦਾ ਬਿਗਲ ਵਜਾ ਦਿੱਤਾ ਸੀ ਸੰਨ 1857 ਵਿੱਚ।
ਜੀ।
ਉਹਨਾਂ ਦਾ ਹੀ ਉਸੇ ਲਹਿਰ ਨੂੰ ਜਿਹੜਾ ਨਾ ਗਾਂਧੀ ਜੀ ਨੇ ਬਾਅਦ ਚ ਅਪਣਾਇਆ। ਸਤਿਗੁਰੂ ਰਾਮ ਸਿੰਘ ਜੀ ਜਦੋਂ ਵਿਦੇਸ਼ ਚਲੇ ਗਏ ਨੇ।
ਜੀ।
ਤੇ ਉਹਨਾਂ ਦੀ ਯਾਦ ਵਿੱਚ ਕੱਲ ਨੂੰ 23 ਜਨਵਰੀ ਨੂੰ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ।
ਜੀ।
ਸਾਧ ਸੰਗਤ ਹੁੰਮ ਹੁਮਾ ਕੇ ਉੱਥੇ ਪਹੁੰਚੇ।
ਤੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਸਤਿਗੁਰੂ ਦਲੀਪ ਸਿੰਘ ਕਿਰਪਾ ਕਰਨ।
ਜੀ, ਉਹ ਹੋਏ ਸੀ, ਇਹਨਾਂ ਦੇ ਵਿੱਚ ਕੀ ਕੀ ਪ੍ਰੋਗਰਾਮ ਆਯੋਜਿਤ ਕੀਤੇ ਗਏ ਤੁਹਾਡੇ ਗੁਰਦੁਆਰਾ ਕਮੇਟੀ ਵੱਲੋਂ?
ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਮੀਡੀਆ ਦੇ ਵਕਤਾ ਇੱਥੇ ਪਹੁੰਚੇ ਹੋ ਤੇ ਤੁਸੀਂ ਇਸ ਮਹਾਨ ਯੱਗ ਨੂੰ ਜੋ ਕਿ ਸ੍ਰੀ ਜੀਵਨ ਨਗਰ ਵਿਖੇ ਹੋ ਰਿਹਾ ਹੈ, ਸਾਰੀ ਦੁਨੀਆ ਤੱਕ ਪਹੁੰਚਾਓਗੇ।
ਜੀ।
ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ।
ਜੀ।
ਨਾਲ ਹੀ ਮੈਂ ਆਪਣੀ ਗੱਲ ਨੂੰ ਤੁਹਾਡੇ ਨਾਲ ਸਾਂਝੀ ਕਰਦਾ ਕਿ ਇਹ ਜਿਹੜਾ ਮਹਾਨ ਹਵਨ ਯੱਗ ਹੈ, ਇਹਦਾ ਅੱਜ ਨੌਵਾਂ ਦਿਨ ਹੈ।
ਜੀ।
350 ਹਵਨ ਕਰਨ ਦਾ ਸਾਡਾ ਸੰਕਲਪ ਸੀਗਾ, ਲੇਕਿਨ ਇਹ ਹਵਨ ਤਕਰੀਬਨ 500 ਤੋਂ ਵੱਧ ਹਵਨ ਹੋ ਜਾਣਗੇ।
ਜੀ। ਜੀ।
ਸਤਿਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਜਿਹੜੀ ਇਹ ਵਰ੍ਹਾ ਚੱਲ ਰਿਹਾ ਹੈ, ਉਸ ਨੂੰ ਸਮਰਪਿਤ।
ਜੀ।
ਅਤੇ 23 ਤਰੀਕ ਨੂੰ, ਜਿਸ ਤਰ੍ਹਾਂ ਕਿ ਸਾਡੇ ਸਤਿਕਾਰਯੋਗ ਸੂਬਾ ਭਗਤ ਸਿੰਘ ਜੀ ਨੇ ਆਪ ਜੀ ਨੂੰ ਦੱਸਿਆ ਕਿ ਕੱਲ ਦੇ ਦਿਨ ਸਤਿਗੁਰੂ ਰਾਮ ਸਿੰਘ ਜੀ, ਉਹਨਾਂ ਦਾ ਪ੍ਰਕਾਸ਼ ਪੁਰਬ ਬੜੇ ਧੂਮਧਾਮ ਨਾਲ ਵੱਡੇ ਪੱਧਰ ਤੇ ਇੱਥੇ ਮਨਾਇਆ ਜਾਏਗਾ।
ਜੀ। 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 ਜੀ।
ਸਾਰੇ ਭਾਰਤ ਤੋਂ ਸੰਗਤ ਇੱਥੇ ਆਏਗੀ।
ਜੀ।
ਤੇ ਇਲਾਕੇ ਦੀ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੇ ਰਹਿਬਰ, ਸਾਡੇ ਸਤਿਗੁਰੂ ਰਾਮ ਸਿੰਘ ਜੀ, ਉਹਨਾਂ ਨੇ ਜੋ ਕਿ ਆਜ਼ਾਦੀ ਦਾ ਬਿਗੁਲ ਫਹਿਰਾਇਆ, ਆਜ਼ਾਦੀ ਦਿਲਵਾਈ ਅਤੇ ਸਾਡੇ ਨਾਮਧਾਰੀ ਪੰਥ ਦਾ ਪੂਰੇ ਸੰਸਾਰ ਦੇ ਵਿੱਚ ਨਾਮ, ਉਹਨਾਂ ਦੇ ਬਦੌਲਤ ਸਾਡਾ ਨਾਮ ਅੱਗੇ ਆਉਂਦਾ ਹੈ ਜੀ।
ਜੀ।
ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਅਸੀਂ ਉਹਨਾਂ ਦੇ ਇਸ ਪ੍ਰਕਾਸ਼ ਪੁਰਬ ਤੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਈਏ।
ਜੀ।
ਕੱਲ ਜਿਹੜਾ ਇਹ ਹਵਨ ਯੱਗ ਹੋਇਆ, ਇਸ ਹਵਨ ਯੱਗ ਦੇ ਵਿੱਚ ਸੱਤ ਮਹਾਮੰਡਲੇਸ਼ਵਰ ਪਹੁੰਚੇ ਨੇ।
ਜੀ।
ਸੁਰਾਨੀ ਧਾਮ ਤੋਂ, ਹੈਦਰਾਬਾਦ ਤੋਂ, ਦਿੱਲੀ ਤੋਂ ਔਰ ਯਮੁਨਾ ਤਟ ਤੋਂ, ਗੰਗੋਤਰੀ ਤੋਂ ਔਰ ਨਰਮਦਾ ਤਟ ਤੋਂ।
ਜੀ। ਜੀ।
ਉਹ ਸਾਰੇ ਮਹਾਮੰਡਲੇਸ਼ਵਰ ਹਲੇ ਵੀ 10 ਦਿਨ ਤੋਂ ਇੱਥੇ ਹੀ ਇਸ ਯੱਗ ਦੇ ਵਿੱਚ ਆਪਣੀ ਹਾਜ਼ਰੀ ਭਰ ਰਹੇ ਹੈ।
ਜੀ।
ਸਮਾਪਨ ਤੋਂ ਬਾਅਦ ਉਹਨਾਂ ਨੇ ਇੱਥੋਂ ਸਾਡੇ ਤੋਂ ਜਾਣਾ ਹੈ ਆਪਣੇ ਘਰਾਂ ਨੂੰ ਵਾਪਸੀ।
ਜੀ।
ਤੇ ਉਹ ਸਾਰਿਆਂ ਦਾ ਜਿਹੜਾ ਇਸ ਮਹਾਨ ਹਵਨ ਯੱਗ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤੇ ਸਾਰੀਆਂ ਸਮੁੱਚੀਆਂ ਸੰਪਰਦਾਵਾਂ, 21 ਸੰਪਰਦਾਵਾਂ ਨੇ ਕੱਲ ਇੱਥੇ ਸਤਿਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਥੇ 21 ਹਵਨ ਕੁੰਡ ਲੱਗੇ ਸਨ।
ਜੀ। ਜੀ।
ਉਹਦੇ ਵਿੱਚ ਆਪਣਾ ਹਵਨ ਕਰਕੇ ਆਪਣਾ ਯੋਗਦਾਨ ਪਾਇਆ ਹੈ।
ਜੀ।
ਤੇ ਇਸੇ ਤਰ੍ਹਾਂ ਕੱਲ ਤੱਕ ਸਾਰੇ ਹੋਰ ਵੀ ਮਹਾਂਪੁਰਸ਼ ਇੱਥੇ ਪਹੁੰਚ ਰਹੇ ਹੈ, ਅਲੱਗ-ਅਲੱਗ ਸੰਪਰਦਾਵਾਂ, ਜਿਸ ਤਰ੍ਹਾਂ ਕਿ ਸਤਿਗੁਰੂ ਤੇਗ ਬਹਾਦਰ ਜੀ ਦੇ ਜਿਨ੍ਹਾਂ ਨੇ ਸ਼ੀਸ਼ ਨੂੰ ਸਾਂਭਿਆ, ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੀ ਵੰਸ਼ ਵਿੱਚੋਂ ਵੀ ਇੱਥੇ ਸਮਾਜ ਦੇ ਲੋਕ ਪਹੁੰਚੇ ਹੈ।
ਜੀ। ਵਾਹ।
ਲੱਖੀ ਸ਼ਾਹ ਵਣਜਾਰਾ ਜੀ ਦੀ ਸਮਾਜ ਵਿੱਚੋਂ, ਉਹ ਕੱਲ ਇੱਥੇ ਲਖੀਮਪੁਰ ਖੀਰੀ ਤੋਂ ਇੱਥੇ ਪਹੁੰਚ ਕੇ ਉਹਨਾਂ ਦਾ ਸਾਰੀ ਕਮੇਟੀ ਨੇ, ਸਾਡੇ ਪ੍ਰਧਾਨ ਜਸਪਾਲ ਸਿੰਘ ਜੀ, ਸਮੂਹ ਕਮੇਟੀ ਨੇ ਉਹਨਾਂ ਦਾ ਸਨਮਾਨ ਪੂਰਾ ਕੀਤਾ ਹੈ।
ਜੀ।
ਤੇ ਇਸੇ ਤਰ੍ਹਾਂ ਖੁਸ਼ਹਾਲ ਸਿੰਘ ਜੀ ਬੜ ਖਾਲਸਾ, ਜਿਹੜੇ ਕਿ ਸੋਨੀਪਤ ਦੇ ਕੋਲ ਰਹਿੰਦੇ ਨੇ, ਜਿਨ੍ਹਾਂ ਨੇ ਆਪਣਾ ਸਤਿਗੁਰੂ ਜੀ ਦਾ ਜਿਹੜਾ ਸੀਸ ਸੀਗਾ, ਉਸ ਦੀ ਸੰਭਾਲ ਕੀਤੀ।
ਜੀ। ਜੀ।
ਸੰਭਾਲ ਕੀਤੀ ਤੇ ਆਪਣੇ ਹੀ ਬੇਟੇ ਦਾ ਸੀਸ ਕਲਮ ਕਰ ਦਿੱਤਾ। ਉਸ ਸੀਸ ਨੂੰ ਸੰਭਾਲਣ ਵਾਸਤੇ ਆਪਣਾ ਸੀਸ ਕਲਮ ਕੀਤਾ। ਸੀਸ ਕਲਮ ਕਰਕੇ ਉਹਨੂੰ ਸੰਭਾਲਿਆ। ਉਸ ਵੰਸ਼ ਦੇ 21ਵੀਂ ਦਈਆ ਪਰਿਵਾਰ, 21ਵੀਂ ਜਿਹੜੀ ਉਹਨਾਂ ਦੀ ਅੱਗੇ ਪੀੜ੍ਹੀ ਚੱਲ ਰਹੀ ਹੈ, ਉਹ ਇੱਥੇ ਦਰਸ਼ਨ ਦੇਣਗੇ ਤੇ ਅਸੀਂ ਸਾਰੇ ਬਹੁਤ ਧੰਨਭਾਗ ਹੋਵਾਂਗੇ, ਉਹਨਾਂ ਦੇ ਦਰਸ਼ਨ ਕਰਾਂਗੇ, ਸਾਰੀ ਸੰਗਤ ਵੀ ਉਹਨਾਂ ਦੇ ਦਰਸ਼ਨ ਕਰੇਗੀ।
ਦਈਆ ਪਰਿਵਾਰ। ਜੀ। ਵਾਹ।
ਤੇ ਇਸ ਮਹਾਨ ਯੱਗ ਵਿੱਚ ਇਹੀ ਬੇਨਤੀ ਹੈ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਣ। ਧੰਨ।